ਤੁਸੀਂ ਦੇਖ ਰਹੇ ਹੋ Kafila TV. Toronto ਦੇ ਵਿੱਚ ਨਕਲੀ ਟੈਕਸੀ ਡਰਾਈਵਰਸ ਵੱਲੋਂ ਇੱਕ ਵੱਡੀ ਪੱਧਰ ਤੇ ਕੀਤੀ ਜਾ ਰਹੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਲੋਕ ਆਪਣੀ ਕਾਰ ਨੂੰ ਟੈਕਸੀ ਵਰਗੀ ਦਿਖਾਉਣ ਲਈ ਮੋਡੀਫਾਈ ਕਰਦੇ ਸਨ ਤਾਂ ਕਿ ਕਾਰ ਟੈਕਸੀ ਵਾਂਗੂ ਲੱਗ ਸਕੇ। ਟੋਰਾਂਟੋ ਪੁਲਿਸ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਵਿੱਚ ਪਤਾ ਲੱਗਾ ਹੈ ਕਿ ਠੱਗਾਂ ਦੇ ਇਸ ਗਰੋਹ ਨੇ ਹੁਣ ਤੱਕ ਤਿੰਨ ਸੌ ਤੋਂ ਵੀ ਵੱਧ ਲੋਕਾਂ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਉਹਨਾਂ ਕੋਲੋਂ ਕੁੱਲ ਮਿਲਾ ਕੇ ਪੰਜ ਲੱਖ ਡਾਲਰ ਤੋਂ ਵੱਧ ਦੀ ਰਕਮ ਠੱਗੀ ਗਈ। ਇਹ ਕਾਰਵਾਈ ਪ੍ਰੋਜੈਕਟ ਅਫੇਅਰ ਦੇ ਅਧੀਨ ਸਾਹਮਣੇ ਆਈ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਗਰੋਹ ਦੇ ਮੈਂਬਰਜ਼ ਆਪਣੀਆਂ ਗੱਡੀਆਂ ਨੂੰ ਟੈਕਸੀ ਵਾਂਗ ਬਣਾ ਕੇ G T A ਏਰੀਏ ਦੇ ਵਿੱਚ ਘੁੰਮਦੇ ਸਨ। ਇਹ ਡਰਾਈਵਰ ਸਵਾਰੀਆਂ ਨੂੰ ਇਹ ਕਹਿੰਦੇ ਸਨ ਕਿ ਪੇਮੈਂਟ ਸਿਰਫ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਰਾਹੀਂ ਹੀ ਕੀਤੀ ਜਾ ਸਕਦੀ ਹੈ। ਜਿਵੇਂ ਪੈਸੰਜਰ ਆਪਣੀ ਡੈਬਿਟ ਜਾਂ ਕ੍ਰੈਡਿਟ ਕਾਰਡ ਦਿੰਦੇ ਤਾਂ ਇਹ ਬੜੀ ਚਲਾਕੀ ਦੇ ਨਾਲ ਉਹਨਾਂ ਦਾ ਅਸਲੀ ਕਾਰਡ ਰੱਖ ਕੇ ਨਾਲ ਮਿਲਦਾ ਜੁਲਦਾ ਇੱਕ ਕਾਰਡ ਸਵਾਰੀ ਨੂੰ ਵਾਪਸ ਕਰ ਦਿੰਦੇ। ਅਸਲੀ ਕਾਰਡ ਨੂੰ ਉਹ ਜਾਂ ਫਿਰ ਉਹਨਾਂ ਦੇ ਸਾਥੀ ਵਰਤ ਕੇ ਪੈਸੇ ਕਢਾ ਲੈਂਦੇ ਜਾਂ ਫਿਰ ਵੱਡੀਆਂ ਵੱਡੀਆਂ ਖਰੀਦਦਾਰੀਆਂ ਕਰ ਲਈਆਂ ਜਾਂਦੀਆਂ। ਇਸ ਠੱਗੀ ਦੀ ਸ਼ੁਰੂਆਤ ਪਿਛਲੇ ਸਮਰ ਤੋਂ ਹੋਈ ਸੀ ਅਤੇ ਹੁਣ ਤੱਕ ਪੁਲਿਸ ਨੇ ਕੁੱਲ ਗਿਆਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਹੈ। ਇਹਨਾਂ ਵਿੱਚੋਂ ਪੰਜ ਬਰੈਂਪਟਨ ਨਿਵਾਸੀ ਹਨ ਅਤੇ ਪੁਲਿਸ ਅਜੇ ਹੋਰ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਇਹਨਾਂ ਦੀ ਪਹਿਚਾਣ ਵੀ ਜਾਰੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਬਰੈਂਪਟਨ ਨਿਵਾਸੀ ਬਾਈ ਸਾਲ ਦੇ ਇਕਜੋਤ, ਪੱਚੀ ਸਾਲਾ ਹਰਜੋਬਨ ਨਾਹਲ, ਚੌਵੀ ਸਾਲਾ ਹਰਪ੍ਰੀਤ ਸਿੰਘ, ਵੀਹ ਸਾਲਾ ਗੁਰਨੂਰ ਰੰਧਾਵਾ, ਤੇਈ ਸਾਲਾ ਗੌਰਵ ਟੱਕ, ਟੋਰਾਂਟੋ ਦੇ ਪੰਜਾਹ ਸਾਲਾਂ ਦੇ ਰਿਜ਼ੂਦੀਨ ਸ਼ੇਖ, ਟੋਰਾਂਟੋ ਦੇ ਛੱਬੀ ਸਾਲ ਦੇ ਕਨੌਰ ਪਾਗਾ, ਟੋਰਾਂਟੋ ਦੇ ਬਾਈ ਸਾਲ ਦੇ ਕੋਰਬੀਨ ਸੁਨਲੇ, ਨਿਊਫਾਊਂਡਲੈਂਡ ਦੇ ਚੌਵੀ ਸਾਲਾਂ ਦੇ ਮਾਈਕ ਜਨੀ, ਮਿਸੀਸਾਗਾ ਦੇ ਚੌਵੀ ਸਾਲਾਂ ਦੇ ਲੋਇਸ ਕਾਰਡੋ, ਉੱਨੀ ਸਾਲਾਂ ਦੀ ਐਨਐਸਟੀਆ ਜੌਨਸਟਨ ਇਸ ਠੱਗੀ ਵਿੱਚ ਸ਼ਾਮਲ ਪਾਏ ਗਏ ਨੇ।
These fraudsters used the stolen cards and pins to withdraw funds from A T Ms, deposit fraudulent checks to artificially inflate account balances, and make high-value purchases, including electronics, gift cards, and luxury clothing. Some of those items you see before you here today. This is only a fraction of the items we've seized as part of this investigation. We're alleging these fraudsters scammed Toronto taxi customers out of over half a million dollars in a ten-month time frame. The Financial Crimes Unit began our investigation in July of twenty twenty-four after multiple reports from victims. Initially, investigators linked sixty-one incidents to the suspects. By the end of the investigation, this is now over three hundred.
On May twenty-first, officers from the Financial Crimes Unit, alongside members from fourteen, twenty-three, thirty-two, fifty-one, and fifty-two divisions, executed three search warrants at locations associated with the suspects. They seized multiple handheld debit and credit terminals, high-end luxury clothing and jewelry, computers and mobile phones, various debit and credit cards, and a number of pieces of art. As I mentioned, eleven people have been arrested as a part of Project FAIR, and we're identifying them here today because we believe there are more victims. If you had your debit or credit card stolen as part of a taxi scam, please report it to Toronto Police.
ਉੱਥੇ ਦੂਜੇ ਪਾਸੇ ਦੱਸ ਦਈਏ ਕਿ ਜਾਂਚਕਰਤਾਵਾਂ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਮੰਗ ਕੀਤੀ ਹੈ। ਉਹਨਾਂ ਦੇ ਵੱਲੋਂ ਦੋ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਭਾਲ ਹਜੇ ਜਾਰੀ ਹੈ। ਪੁਲਿਸ ਨੇ ਕਈ ਘਰਾਂ ਵਿੱਚ ਰੇਡ ਕਰਕੇ ਡੈਬਿਟ ਮਸ਼ੀਨਾਂ, ਮਹਿੰਗੇ ਕੱਪੜੇ, ਇਲੈਕਟ੍ਰੋਨਿਕ ਅਤੇ ਹੋਰ ਕਈ ਆਰਟ ਵਰਕ ਦੀਆਂ ਚੀਜ਼ਾਂ ਬਰਾਮਦ ਕੀਤੀਆਂ ਹਨ ਅਤੇ ਨਕਲੀ ਟੈਕਸੀ ਵਾਂਗ ਦਿਖਣ ਵਾਲੀਆਂ ਨੰਬਰ ਪਲੇਟਾਂ ਅਤੇ ਰੂਫ ਲਾਈਟਾਂ ਵੀ ਮਿਲੀਆਂ ਹਨ। ਜਾਂਚ ਅਧਿਕਾਰੀ ਡਿਟੈਕਟਿਵ ਡੇਵਿਡ ਕਾਫੀ ਨੇ ਕਿਹਾ ਕਿ ਲੋਕਾਂ ਨੂੰ ਇਸ ਤਰ੍ਹਾਂ ਦੀ ਠੱਗੀ ਤੋਂ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ, ਜੇਕਰ ਤੁਸੀਂ ਕਿਸੇ ਵੀ ਟੈਕਸੀ ਜਾਂ ਫਿਰ ਕਾਰ ਵਿੱਚ ਸਵਾਰ ਹੁੰਦੇ ਹੋ ਤਾਂ ਕਾਰਡ ਦੇਣ ਤੋਂ ਇਹ ਜ਼ਰੂਰ ਚੈੱਕ ਕਰ ਲਵੋ ਕਿ ਵਾਪਸ ਤੁਹਾਡਾ ਹੀ ਕਾਰਡ ਤੁਹਾਨੂੰ ਮਿਲਿਆ। ਜੇਕਰ ਨਹੀਂ ਤਾਂ ਪੁਲਿਸ ਕੋਲ ਇਸ ਦੀ ਸ਼ਿਕਾਇਤ ਕੀਤੀ ਜਾ ਸਕਦੀ ਹੈ। ਜੇਕਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਸ਼ੱਕ ਹੋਵੇ ਤਾਂ ਡਰਾਈਵਰ ਦੀ ਜਾਣਕਾਰੀ, ਕਾਰ ਦੀ ਜਾਣਕਾਰੀ ਨੋਟ ਕਰੋ ਅਤੇ ਪੁਲਿਸ ਨੂੰ ਸੂਚਿਤ ਕਰੋ।